Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਅੱਜ ਖਬਰ ਕਿਸਾਨਾਂ ਦੇ ਹੱਕ ਦੀ। ਪਹਿਲਾਂ ਖਬਰ ਸੰਖੇਪ ਤੇ ਫੇਰ ਦਿਆਂਗੇ ਵਿਸਤਾਰ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਮੋਹਾਲੀ ਦੇ ਸੈਕਟਰ ਅਠਾਸੀ ਤੇ ਉਨਾਨਵੇਂ ਲਈ ਐਕਵਾਇਰ ਕੀਤੀ ਗਈ ਪੰਜ ਸੌ ਤੀਹ ਏਕੜ ਜ਼ਮੀਨ ਦੇ ਵਿੱਚ ਇੱਕ ਸੌ ਸੱਤਰ ਕਰੋੜ ਦਾ ਸਕੈਂਡਲ ਸਾਹਮਣੇ ਆਇਆ। ਇਹ ਜ਼ਮੀਨ ਐਕਵਾਇਰ ਕੀਤੀ ਗਈ ਪੰਜ ਪਿੰਡਾਂ 'ਚ, ਜਿਨ੍ਹਾਂ ਦੇ ਨਾਂ ਨੇ ਮਾਣਕ ਮਾਜਰਾ, ਸੋਹਾਣਾ, ਲਖਨੌਰ, ਲਾਂਡਰਾਂ ਅਤੇ ਬੈਰਾਰਪੁਰ। ਸਕੈਂਡਲ ਇਸ ਤਰ੍ਹਾਂ ਵਾਪਰਿਆ ਕਿ ਕਿਸਾਨਾਂ ਨੂੰ ਇਸ ਲੈਂਡ ਪੂਲਿੰਗ ਸਕੀਮ ਤਹਿਤ ਲੈਟਰ ਆਫ ਇੰਟੈਂਟ ਯਾਨੀ ਕਿ ਐਲ ਓ ਆਈ ਦਿੱਤੇ ਜਾਂਦੇ ਹੈ। ਸੋ ਇਹ ਸਕੀਮ ਤਹਿਤ ਇੱਕ ਤਾਂ ਰੈਗੂਲਰ ਐਲ ਓ ਆਈ ਜਾਰੀ ਹੋਏ ਤੇ ਇੱਕ ਜਾਰੀ ਹੋਏ ਸਪੈਸ਼ਲ ਐਲ ਓ ਆਈ। ਸੋ ਇਹਨਾਂ ਦੋਹਾਂ ਦੇ ਵਿੱਚ ਫਰਕ ਤੁਹਾਨੂੰ ਅੱਗੇ ਚੱਲ ਕੇ ਸਮਝਾਵਾਂਗੇ। ਐਲ ਓ ਰਾਹੀਂ ਐਲ ਓ ਆਈ ਰਾਹੀਂ ਸਰਕਾਰ ਜ਼ਿਮੀਂਦਾਰਾਂ ਨੂੰ ਕੈਸ਼ ਦੇਣ ਦੀ ਬਜਾਏ ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ ਪਲਾਟ ਦਿੰਦੀ ਹੈ ਤੇ ਫਿਰ ਹੌਲੀ ਹੌਲੀ ਜਦੋਂ ਏਰੀਆ ਡਿਵੈਲਪ ਹੁੰਦਾ ਹੈ ਤੇ ਪੋਜੈਸ਼ਨ ਦੇ ਦਿੱਤਾ ਜਾਂਦਾ ਹੈ। ਲੈਟਰ ਆਫ ਇੰਟੈਂਟ ਸਿੱਧੇ ਵੀ ਵੇਚੇ ਜਾ ਸਕਦੇ ਹੈ, ਉਹ ਇੱਕ ਤਰ੍ਹਾਂ ਨਾਲ ਪਲਾਟ ਹੀ ਗਿਣੇ ਜਾਂਦੇ ਹੈ। ਇਸ ਸਾਰੀ ਕਾਰਵਾਈ ਦੇ ਵਿੱਚ ਸਕੈਂਡਲ ਵਾਪਰਿਆ ਤੇ ਫਿਰ ਜਾਂਚ ਸ਼ੁਰੂ ਹੋਈ। ਜਾਂਚ ਵਿਜੀਲੈਂਸ ਬਿਊਰੋ ਕੋਲ ਗਈ। ਵਿਜੀਲੈਂਸ ਬਿਊਰੋ ਨੇ ਹੁਣ ਹਾਲ ਹੀ ਵਿੱਚ ਸਟਾਫ ਦੀ ਸ਼ਾਰਟੇਜ ਹੋਣ ਕਰਕੇ ਇਹ ਮਾਮਲਾ GMADA ਨੂੰ ਟਰਾਂਸਫਰ ਕਰ ਦਿੱਤਾ ਕਿ ਉਹ ਮੁੱਢਲੀ ਜਾਂਚ ਕਰਕੇ ਆਪਣੀ ਫਾਈਂਡਿੰਗਸ ਸਾਨੂੰ ਦੱਸੇ ਤੇ ਫਿਰ ਅਗਲੀ ਗਹਿਰਾਈ ਨਾਲ ਕਾਰਵਾਈ ਕੀਤੀ ਜਾਏਗੀ। ਪੰਜਾਬ ਦਸਤਾਵੇਜ਼ ਨੇ ਇਸ ਖਬਰ ਦਾ ਸੰਗਿਆਨ ਲੈਂਦੇ ਹੋਏ ਪੰਜਾਬ ਸਰਕਾਰ ਨੂੰ ਵੀ ਸੂਚਿਤ ਕੀਤਾ ਤੇ ਹੋਰ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ। ਹੁਣ ਖਬਰ ਦੇ ਦਿੰਦੇ ਹਾਂ ਤੁਹਾਨੂੰ ਵਿਸਤਾਰ। ਇੱਕ ਕਿਸਾਨ ਦਲਵੀਰ ਸਿੰਘ, ਰੈਜ਼ੀਡੈਂਟ ਆਫ ਮਾਣਕ ਮਾਜਰਾ, ਉਹਦੇ ਦਾਦਾ ਜੀ ਪੂਰੇ ਹੋ ਜਾਂਦੇ ਐ ਤੇ ਉਹ ਐਲ ਓ ਆਈ ਟਰਾਂਸਫਰ ਕਰਾਉਣ ਲਈ GMADA ਦੇ ਦਫ਼ਤਰ ਪਹੁੰਚਦਾ ਹੈ। ਉਸ ਨੂੰ ਸੂਚਨਾ ਮਿਲਦੀ ਹੈ ਕਿ ਤੇਰੇ ਆ ਚਾਰ ਨਹੀਂ, ਤੇਰੇ ਤਾਂ ਚਾਰ ਸਪੈਸ਼ਲ ਐਲ ਓ ਆਈ ਵੀ ਹਜੇ ਪੈਂਡਿੰਗ ਨੇ। ਹੁਣ special L O I L O I ਹੁੰਦੀ ਆ, ਫੋਰ ਐਗਜ਼ਾਮਪਲ ਕਿਸੇ ਕਿਸਾਨ ਦਾ ਇੱਕ ਏਕੜ ਜਗ੍ਹਾ ਐਕਵਾਇਰ ਹੁੰਦੀ ਆ, ਤਾਂ ਉਹਦੀ ਜਿਹੜੀ ਰਹਿੰਦੀ ਕੋਈ ਥੋੜੀ ਜਿਹੀ ਜ਼ਮੀਨ ਵੀਹ, ਤੀਹ, ਚਾਲੀ ਗਜ਼, ਉਹ ਐਲ ਓ ਆਈ ਯਾਨੀ ਕਿ ਸਪੈਸ਼ਲ ਐਲ ਓ ਆਈ ਉਹਦੀ ਜਾਰੀ ਹੁੰਦੀ ਆ। ਉਹਦੇ ਬਦਲੇ ਕਮਰਸ਼ੀਅਲ ਜਾਂ ਰੈਜ਼ੀਡੈਂਸ਼ੀਅਲ ਡਿਵੈਲਪਡ ਏਰੀਆ ਦੇ ਵਿੱਚ ਜਿਹੜੀ ਐਲ ਓ ਆਈ ਹੈ, ਉਹ ਫਾਰ ਐਗਜ਼ਾਮਪਲ ਪੰਜ ਜਾਂ ਦਸ ਸਕੁਅਰ ਯਾਰਡ ਦੀ ਦਿੱਤੀ ਜਾਂਦੀ ਹੈ, ਪੂਰਾ ਰੈਗੂਲਰ ਐਲ ਓ ਆਈ ਨਹੀਂ ਦਿੱਤੀ ਜਾਂਦੀ। ਇਸ ਛੋਟੇ ਪਲਾਟ ਨੂੰ ਬੂਥ ਦੇ ਵਿੱਚ ਕਨਵਰਟ ਕੀਤਾ ਜਾਂਦਾ ਹੈ। ਜਾਂ ਫਿਰ ਤੁਸੀਂ ਕਹੋ, ਜੇ ਕਿਸੇ ਵਿਅਕਤੀ ਨੂੰ ਸਪੈਸ਼ਲ ਐਲ ਓ ਆਈ ਪੰਜਾਹ ਸਕੁਅਰ ਯਾਰਡ ਦੀ ਅਲਾਟ ਹੋ ਗਈ, ਜਾਰੀ ਹੋ ਗਈ, ਤਾਂ ਉਹ ਪੰਜਾਹ ਦੇ ਨਾਲ ਹੋਰ ਪੰਜਾਹ ਗਜ਼ ਦਾ ਪਲਾਟ ਖਰੀਦ ਕੇ ਸੌ ਗਜ਼ ਦਾ ਪਲਾਟ ਬਣਾ ਕੇ ਵੇਚ ਸਕਦਾ ਹੈ ਉਹ ਕਿਸਾਨ। ਸੋ ਇਹ ਸਪੈਸ਼ਲ ਐਲ ਓ ਆਈ ਦੇ ਵਿੱਚ ਤੋੜ ਭੰਨ ਹੁੰਦੀ ਆ। ਹੁਣ ਇਹ ਸਕੈਂਡਲ ਵਾਪਰਿਆ, ਇਹਦੇ ਵਿੱਚ ਸਪੈਸ਼ਲ ਐਲ ਓ ਆਈ ਤੇ ਕੁਝ ਰੈਗੂਲਰ ਐਲ ਓ ਆਈ ਦੀ ਦੁਰਵਰਤੋਂ ਕੀਤੀ ਗਈ ਹੈ ਮਾਫੀਆ ਵੱਲੋਂ। ਦਲਬੀਰ ਸਿੰਘ ਦੇ ਦਾਦਾ ਜੀ ਗੁਜ਼ਰ ਜਾਂਦੇ ਹੈ, ਉਹ GMADA ਦੇ ਦਫ਼ਤਰ ਆਪਣੇ ਟਰਾਂਸਫਰ ਕਰਾਉਣ ਜਾਂਦਾ ਐਲ ਓ ਆਈ, ਤਾਂ ਉਹਨੂੰ ਪਤਾ ਲੱਗਦਾ ਹੈ ਕਿ ਜਿਵੇਂ ਪਹਿਲਾਂ ਦੱਸਿਆ ਤੁਹਾਨੂੰ ਕਿ ਉਹਦੀਆਂ ਸਪੈਸ਼ਲ ਐਲ ਓ ਆਈਜ਼ ਪੈਂਡਿੰਗ ਨੇ। ਜਦੋਂ ਉਹਦੀ ਘੋਖ ਕਰਦਾ, ਆਰ ਟੀ ਆਈ ਵਗੈਰਾ ਪਾ ਕੇ ਜਾਣਕਾਰੀ ਲੈਂਦਾ, ਤਾਂ ਪਤਾ ਲੱਗਦਾ ਹੈ ਉਹ ਤਾਂ ਇੱਕ ਕੋਈ ਹੋਰ ਵਿਅਕਤੀ ਹੀ ਆਪਣੇ ਦਸਤਖਤ ਕਰਕੇ ਤੇ ਨੰਬਰ ਆਪਣਾ ਦੇ ਕੇ ਟੈਲੀਫੋਨ ਨੰਬਰ ਲੈ ਗਿਆ ਹੁੰਦਾ। ਇੱਕ ਹੋਰ GMADA ਦਾ ਅਧਿਕਾਰੀ ਉਹਦੀ ਜਿਹੜੀ ਦੂਜੀਆਂ ਦੋ L O I's, special L O I's ਆ, ਉਹ ਲੈ ਜਾਂਦਾ। ਉਹ ਫਿਰ ਸ਼ਿਕਾਇਤ ਕਰਦਾ ਹੈ, ਹੋਰ ਦਸਤਾਵੇਜ਼ ਕਢਾਉਂਦਾ ਹੈ। ਉਹਨਾਂ ਦਿਨਾਂ ਦੇ ਵਿੱਚ ਜਿਹੜੀ ਐਲ ਓ ਆਈ ਹੁੰਦੀ ਸੀ, ਉਹ ਡਿਸਪੈਚਰ ਦਿੰਦਾ ਸੀ, GMADA ਦਾ ਡਿਸਪੈਚਰ। ਉਹ ਨੋਟ ਕਰ ਲੈਂਦਾ ਸੀ ਕਿਹਨੂੰ ਫੜਾਈ, ਕਿਹਨੂੰ ਦਿੱਤੀ। ਲਿਜਾਣ ਵਾਲਾ ਵਿਅਕਤੀ ਆਪਣੇ ਆਪ ਨੂੰ ਜਿਸ ਦੇ ਨਾਂ ਐਲ ਓ ਆਈ ਹੁੰਦੀ ਸੀ, ਉਹ ਵਿਅਕਤੀ ਦੱਸ ਕੇ ਲੈ ਜਾਂਦਾ ਸੀ, ਕਿਉਂਕਿ ਉਹ 'ਤੇ ਫੋਟੋ ਨਹੀਂ ਲੱਗੀ ਹੁੰਦੀ ਸੀ ਤੇ ਫਿਰ ਟਰਾਂਸਫਰ ਕਰਨ ਵੇਲੇ ਵੀ ਕੋਈ ਫੋਟੋ ਲੱਗਦੀ ਨਹੀਂ ਸੀ। ਜੋ ਆਧਾਰ ਕਾਰਡ ਵਗੈਰਾ ਪੁਰਾਣੇ ਦਿੱਤੇ ਜ਼ਿਮੀਂਦਾਰ ਨੇ, ਉਹਨਾਂ ਦੇ ਆਧਾਰ ਤੇ ਜਾਅਲੀ ਸਾਈਨ ਕਰਕੇ GMADA ਦੀ ਮਿਲੀ ਭੁਗਤ ਦੇ ਨਾਲ ਇਹ ਐਲ ਓ ਆਈਜ਼ ਜਿਹੜਾ ਮਾਫੀਆ ਗੈਂਗ ਉਹ ਲੈ ਜਾਂਦਾ ਸੀ। ਤੇ ਇਸ ਕਿਸਮ ਦੀ ਗੱਲ ਸਾਡੇ ਨੋਟਿਸ 'ਚ ਆਈ ਹੈ ਕਿ ਕਈ ਸੌ, ਯਾਨੀ ਕਿ ਟੂ ਬੀ ਪ੍ਰੀਸਾਈਜ਼ ਇੱਕ ਸੌ ਤੋਂ ਪੰਜਾਹ ਤੋਂ ਉੱਤੇ ਕਿਸਾਨਾਂ ਦੀਆਂ ਸਪੈਸ਼ਲ ਐਲ ਓ ਆਈਜ਼ ਇਸ ਮਾਫੀਏ ਨੇ ਹਥਿਆਈਆਂ ਨੇ। ਇਹ ਸਕੈਂਡਲ ਇਸ ਕਰਕੇ ਵਾਪਰਦਾ ਹੈ ਕਿਉਂਕਿ ਜਿਹੜੇ ਕਿਸਾਨ ਹੈ ਉਹ ਪੂਰੇ ਪੜ੍ਹੇ ਲਿਖੇ ਨਹੀਂ ਹੁੰਦੇ, ਅਵੇਅਰ ਨਹੀਂ ਹੁੰਦੇ, ਉਹ ਸਪੈਸ਼ਲ ਐਲ ਓ ਆਈ ਵੱਲ ਗੌਰ ਨਹੀਂ ਕਰਦੇ।
ਤੇ ਜਿਹੜੇ ਵਿਅਕਤੀ ਮਾਫੀਏ ਵਾਲੇ ਹੁੰਦੇ ਆ, ਉਹ ਐਲ ਓ ਆਈ ਖਰੀਦ ਲੈਂਦੇ ਆ ਉਹਨਾਂ ਤੋਂ, ਸਪੈਸ਼ਲ ਐਲ ਓ ਆਈ, ਯਾਨੀ ਕਿ ਥੋੜੇ ਜਿਹੇ ਪੈਸੇ ਦੇ ਕੇ ਕਹਿੰਦੇ ਜੀ ਸਾਨੂੰ ਦੇ ਦਿਓ ਅਧਿਕਾਰ ਇਹਦਾ, ਲੈ ਲੈਂਦੇ। ਤੇ ਟਰਾਂਸਫਰ ਵੀ ਇਸੇ ਤਰ੍ਹਾਂ ਉਹ ਅੱਗੇ ਦੀ ਅੱਗੇ ਵੇਚ ਦਿੰਦੇ, ਕਰਾ ਦਿੰਦੇ। ਸੋ ਇੱਥੇ ਜਿਹੜਾ ਮਾਮਲਾ ਸਾਹਮਣੇ ਆਇਆ, ਦਲਬੀਰ ਸਿੰਘ ਨੇ ਸਾਨੂੰ ਦੱਸਿਆ ਕਿ ਕਿਉਂਕਿ ਉਹ ਪੜ੍ਹਿਆ ਲਿਖਿਆ ਗ੍ਰੈਜੂਏਟ ਹੈ, ਐਸ ਡੀ ਕਾਲਜ ਚੰਡੀਗੜ੍ਹ ਦੇ ਦਾ ਪੜ੍ਹਿਆ ਹੋਇਆ ਹੈ, ਉਸ ਨੂੰ ਸਾਰੀ ਚੀਜ਼ ਦੀ ਸਮਝ ਸੀ, ਉਸਨੇ ਪੈਰਵਾਈ ਕੀਤੀ। ਪਤਾ ਨਹੀਂ ਕਿੰਨੇ ਕੁ ਕਿਸਾਨਾਂ ਦੀਆਂ ਜਿਹੜੀਆਂ ਐਲ ਓ ਆਈ ਆ ਉਹ ਖੁਰਦ ਬੁਰਦ ਹੋ ਗਈਆਂ। ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ, ਦਲਬੀਰ ਸਿੰਘ ਵੱਲੋਂ ਜਾਂਚ ਸ਼ੁਰੂ ਹੁੰਦੀ ਆ। ਸਾਰਾ ਗਿਆਨ ਵਿਜੀਲੈਂਸ ਬਿਊਰੋ ਨੂੰ ਦਲਬੀਰ ਸਿੰਘ ਦਿੰਦਾ, ਨਾਲ ਨਾਲ ਜਾ ਕੇ ਕਾਗਜ਼ ਦਫ਼ਤਰਾਂ ਚੋਂ ਕਢਾ ਕੇ ਦੱਸਦਾ ਕਿ ਮੋਡਸ ਆਪਰੈਂਡੀ, ਇਹ ਸਕੈਂਡਲ ਵਾਪਰਦਾ ਕਿਵੇਂ ਹੈ ਤੇ ਕਿਹੜੇ ਅਫਸਰਾਂ ਦੀ ਮਿਲੀ ਭੁਗਤ ਹੁੰਦੀ ਆ। ਤੇ ਵਿਜੀਲੈਂਸ ਬਿਊਰੋ ਨੂੰ ਫਿਰ ਸਮਝ ਜਦੋਂ ਆਉਣ ਲੱਗਦੀ ਹੈ, ਗੱਲ ਅੱਗੇ ਤੁਰਦੀ ਆ ਤੇ ਕਾਰਵਾਈ ਪੈਣ ਲੱਗ ਜਾਂਦੀ ਹੈ। ਦਲਬੀਰ ਖੁਸ਼ ਹੋ ਜਾਂਦਾ ਹੈ। ਨੀਡਲ ਆਫ ਸਸਪੀਸ਼ਨ ਜਿਹਨੂੰ ਕਹਿੰਦੇ ਆ, ਸ਼ੰਕਾ ਦੀ ਸੂਈ ਉਹਨਾਂ ਸਾਰੇ GMADA ਅਧਿਕਾਰੀਆਂ ਤੇ ਪੈਂਦੀ ਆ ਜਿਨ੍ਹਾਂ ਨੇ ਜ਼ਮੀਨ ਐਕਵਾਇਰ ਕਰਨ ਤੋਂ ਬਾਅਦ ਐਲ ਓ ਆਈ ਜਾਰੀ ਕੀਤੀਆਂ ਤੇ ਟਰਾਂਸਫਰ ਕੀਤੀਆਂ। ਜ਼ਮੀਨ ਐਕਵਾਇਰ ਹੋਣੀ ਸ਼ੁਰੂ ਹੋਈ ਦੋ ਹਜ਼ਾਰ ਗਿਆਰਾਂ 'ਚ ਤੇ ਐਕੁਜੀਸ਼ਨ ਮੁਕੰਮਲ ਹੋਈ ਦੋ ਹਜ਼ਾਰ ਤੇਰਾਂ 'ਚ ਤੇ ਅੱਜ ਤੱਕ ਇਹ ਸਕੈਂਡਲ ਚੱਲਦਾ ਆ ਰਿਹਾ। ਬਾਦਲ ਸਰਕਾਰ ਵੇਲੇ ਦਾ ਸ਼ੁਰੂ ਹੋਇਆ ਹੋਇਆ ਤੇ ਹੁਣ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਵੀ ਇਹਨੂੰ ਠੱਲ ਨਹੀਂ ਪਈ। ਇਸ ਸਕੈਂਡਲ ਦੇ ਬਾਰੇ ਜਦੋਂ ਗਿਆਨ ਹੁੰਦਾ ਤਾਂ ਪਤਾ ਲੱਗਦਾ ਕਿ ਹਜੇ ਬਹੁਤਿਆਂ ਨੂੰ ਪੋਜੈਸ਼ਨ ਜ਼ਮੀਨ ਦਾ ਮਿਲਿਆ ਨਹੀਂ, ਯਾਨੀ ਕਿ ਕੁਝ ਲੋਕ ਇਹੋ ਜਿਹੇ ਕਿਸਾਨ ਹੈਗੇ ਆ ਇਹਨਾਂ ਪੰਜਾਂ ਪਿੰਡਾਂ ਦੇ ਜਿਨ੍ਹਾਂ ਨੂੰ ਪਲਾਟਾਂ ਦੀ ਯਾਨੀ ਕਿ ਪੋਜੈਸ਼ਨ ਨਹੀਂ ਮਿਲਿਆ। ਤੇ ਦੋ ਹਜ਼ਾਰ ਅਠਾਰਾਂ ਤੋਂ ਪੋਜੈਸ਼ਨ ਮਿਲਣਾ ਸ਼ੁਰੂ ਹੋਇਆ, ਹਜੇ ਮੁਕੰਮਲ ਨਹੀਂ ਹੋਇਆ, ਦਲਬੀਰ ਨੇ ਸਾਨੂੰ ਦੱਸਿਆ। ਰੈਵਨਿਊ ਡਿਪਾਰਟਮੈਂਟ ਜਦੋਂ ਰਜਿਸਟਰੀਆਂ ਕਰਦਾ, ਉਹਦੇ ਵਿੱਚ ਵੀ ਗੜਬੜੀਆਂ ਹੁੰਦੀਆਂ ਨੇ, ਕਿਉਂਕਿ ਜਿਹੜੀ ਐਲ ਓ ਆਈ ਜਾਲੀ ਤਰੀਕੇ ਨਾਲ, ਗਲਤ ਤਰੀਕੇ ਨਾਲ ਅੱਗੇ ਟਰਾਂਸਫਰ ਹੋਈ ਤੇ ਫਿਰ ਉਹ ਅਗਾਂਹ ਅੱਗੇ ਵਿਕਦੀ ਆ, ਪਲਾਟ ਪੋਜੈਸ਼ਨ ਮਿਲ ਕੇ ਕਿਸੇ ਦੇ ਨਾਂ ਰਜਿਸਟਰ ਹੁੰਦਾ, ਉਹਦੇ ਵਿੱਚ ਵੀ ਰੈਵਨਿਊ ਵਿਭਾਗ ਦੀ ਸ਼ਮੂਲੀਅਤ ਹੋ ਜਾਂਦੀ ਹੈ। ਸਾਨੂੰ ਸੂਤਰਾਂ ਨੇ ਦੱਸਿਆ ਕਿ ਕੁਝ ਸ਼ਿਕਾਇਤਾਂ ਇਸ ਮਾਮਲੇ ਦੇ ਵਿੱਚ ਪਹਿਲਾਂ ਵੀ ਹੋਈਆਂ ਸੀ, ਪਰ ਉਹ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ। ਇੱਕ ਈਓ ਦੇ ਵਿਰੁੱਧ ਵੀ ਸ਼ਿਕਾਇਤ ਹੋਈ, ਉਸ ਈਓ ਨੇ ਸਾਨੂੰ ਦੱਸਿਆ, ਉਹ ਲੇਡੀ ਆਫੀਸਰ ਆ, ਉਹ ਕਹਿੰਦੀ ਜੀ ਉਹ ਸ਼ਿਕਾਇਤ ਦੀ ਜਾਂਚ ਹੋ ਕੇ ਬੰਦ ਹੋ ਚੁੱਕੀ ਆ, ਮੈਂ ਆਪਣੀ ਜਿਹੜੀ ਜਿਹੜੀ ਹੈਗੀ ਹੈ ਜਵਾਬ ਐਕਸਪਲੇਨੇਸ਼ਨ ਉਹ ਦੇ ਚੁੱਕੀ ਆ। ਇੱਥੇ ਜ਼ਿਕਰ ਕਰਦਾ ਚੱਲਾਂ ਕਿ ਇਹ ਐਲ ਓ ਆਈਜ਼ ਦਾ ਮਾਮਲਾ ਸਭ ਤੋਂ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਜਨਤਕ ਤੌਰ ਤੇ ਪੰਜਾਬ ਅਗੇਂਸਟ ਕਰਪਸ਼ਨ ਦੇ ਪ੍ਰਧਾਨ ਸਤਨਾਮ ਦੌ ਨੇ ਚੱਕਿਆ ਸੀ।
ਉਹਨਾਂ ਨੇ ਤਾਂ ਕਈ ਪਿੰਡਾਂ ਦੇ ਨਾਮ ਦਿੱਤੇ ਸੀ। ਉਹਨਾਂ ਨੇ ਭਾਕਰਪੁਰ ਦਾ ਵੀ ਦਿੱਤਾ ਸੀ, ਜਿੱਥੇ ਐਰੋਟੋਪੋਲਿਸ ਜਿਹੜੀ ਪ੍ਰੋਜੈਕਟ ਹੈ ਉਹ ਬਣਿਆ, ਤੇ ਉਹ ਐਲ ਓ ਆਈ ਦਾ ਰੇੜਕਾ ਇੱਕ ਸੌ ਨੌ ਐਲ ਓ ਆਈਆਂ ਦਾ, ਉਹ ਪਹਿਲਾਂ ਅਸੀਂ ਤੁਹਾਨੂੰ ਖਬਰਾਂ ਦੇ ਚੁੱਕੇ ਹਾਂ, ਜਿਨ੍ਹਾਂ ਤੇ ਵਿਜੀਲੈਂਸ ਬਿਊਰੋ ਦੀ ਚਿੱਠੀ ਨੂੰ ਆਧਾਰ ਬਣਾ ਕੇ GMADA ਨੇ ਉਹਨਾਂ ਦੀ ਵਿਕਰੀ ਤੇ ਰੋਕ ਲਾਈ ਹੋਈ ਆ। ਇਹ ਵੱਖਰਾ ਸਕੈਂਡਲ ਆ। ਇਹ 'ਚ ਇੱਕ ਸੌ ਵੀਹ ਐਲ ਓ ਆਈ ਸ਼ਾਮਲ ਨੇ ਤੇ ਇਹਨਾਂ ਦਾ ਜਿਹੜਾ ਅੱਗੇ ਟਾਰਗੇਟ ਇੱਕ ਸੌ ਸੱਤਰ ਕਰੋੜ ਰੁਪਏ ਦਾ ਸਕੈਂਡਲ ਆ। ਸੋ ਸਤਨਾਮ ਦੌ ਨਾਲ ਸਾਡੀ ਗੱਲਬਾਤ ਹੋਈ, ਉਹਨੇ ਕਿਹਾ ਜੀ ਇਹਨਾਂ ਦੋ ਸੈਕਟਰਾਂ ਦਾ ਜ਼ਿਕਰ ਉਹਨੇ ਆਪਣੀ ਦੋ ਹਜ਼ਾਰ ਵੀਹ ਵਾਲੀ ਸ਼ਿਕਾਇਤ ਦੇ ਵਿੱਚ ਵੀ ਕੀਤਾ ਸੀ, ਜਿਹਦੇ ਵਿੱਚ ਸੈਕਟਰ ਅਠਾਸੀ ਤੇ ਉਨਾਨਵੇਂ ਦਾ ਉਲੇਖ ਸੀ। ਜਦੋਂ ਸਾਨੂੰ ਇਸ ਸਕੈਂਡਲ ਦੇ ਵਾਪਰਨ ਦਾ ਪਤਾ ਲੱਗਿਆ ਤੇ ਇਹ ਵੀ ਪਤਾ ਲੱਗਿਆ ਕਿ GMADA ਨੂੰ ਟਰਾਂਸਫਰ ਹੁਣ ਇਨਕੁਆਇਰੀ ਕਰਤੀ ਗਈ ਆ, ਅਸੀਂ GMADA ਦੇ ਚੀਫ ਐਡਮਿਨਿਸਟ੍ਰੇਟਰ ਰਾਜੀਵ ਗੁਪਤਾ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਜਾਂਚ ਜਾਰੀ ਹੈ, ਸਾਰਾ ਕੰਮ ਪ੍ਰੋਸੈਸ 'ਚ ਹੈ, ਅਸੀਂ ਜਲਦ ਨਤੀਜੇ ਤੇ ਪਹੁੰਚਾਂਗੇ। ਉਸ ਤੋਂ ਬਾਅਦ ਇਹ ਜਾਣਕਾਰੀ ਅਸੀਂ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਜੀ ਨੂੰ ਦਿੱਤੀ। ਅਨੁਰਾਗ ਵਰਮਾ ਨੇ ਸਾਨੂੰ ਕਿਹਾ ਕਿ ਇਹ ਮਾਮਲਾ ਮੇਰੇ ਧਿਆਨ ਵਿੱਚ ਨਹੀਂ ਸੀ, ਤੁਸੀਂ ਲਿਆ ਥਾ, ਮੈਂ ਹੁਣ ਨਿੱਜੀ ਤੌਰ ਤੇ ਇਹਦੀ ਜਾਂਚ ਕਰਵਾਉਂਗਾ। ਉਹਨਾਂ ਨੇ ਉਹ ਸਾਰੇ ਕਾਗਜ਼ ਹਾਸਲ ਕੀਤੇ, ਸਾਡੇ ਤੋਂ ਮੰਗੇ, ਅਸੀਂ ਉਹਨਾਂ ਨੂੰ ਦਿੱਤੇ ਜੋ ਸਾਡੇ ਕੋਲ ਅੱਜ ਦੁਪਹਿਰੇ ਪਹੁੰਚੇ ਸੀ। ਅਸੀਂ ਸ਼ਿਕਾਇਤ ਕਰਤਾ ਦਲਬੀਰ ਸਿੰਘ ਦਾ ਟੈਲੀਫੋਨ ਨੰਬਰ ਆਦਿ ਸਭ ਉਹਨਾਂ ਨੂੰ ਸਪਲਾਈ ਕੀਤਾ ਤੇ ਬਹੁਤ ਜਲਦ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕਿਸਾਨਾਂ ਨਾਲ ਵੱਜੀ ਠੱਗੀ ਉਹਨਾਂ ਨੂੰ ਠੀਕ ਕੀਤਾ ਜਾਏਗਾ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਏਗੀ। ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ bhagwant mann ਦੀ policy zero tolerance towards corruption ਨੂੰ ਪੂਰਨ ਰੂਪ ਦੇ ਵਿੱਚ ਅਮਲ ਦੇ ਵਿੱਚ ਲਿਆਂਦਾ ਜਾਏਗਾ। ਇਹੋ ਜਿਹਾ ਵਿਸ਼ਵਾਸ ਸਾਨੂੰ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਦਿੱਤਾ। ਦੂਜੇ ਪਾਸੇ ਸ਼ਿਕਾਇਤ ਕਰਤਾ ਦਲਬੀਰ ਸਿੰਘ ਨੇ ਸਾਨੂੰ ਕਿਹਾ ਕਿ ਜਦੋਂ GMADA ਤੇ ਤਾਂ ਇਲਜ਼ਾਮ ਹੈ ਕਿ GMADA ਨੇ ਗੜਬੜ ਕੀਤੀ ਆ, GMADA ਦੇ ਪੁਰਾਣੇ ਤੇ ਮੌਜੂਦਾ ਅਧਿਕਾਰੀ ਇਹਦੇ ਵਿੱਚ ਸ਼ਾਮਲ ਨੇ, ਤਾਂ ਫਿਰ GMADA ਜਾਂਚ ਕਿਵੇਂ ਕਰ ਸਕਦੀ ਆ? GMADA ਤੋਂ ਇਨਸਾਫ ਮਿਲਣ ਦੀ ਸਾਨੂੰ ਕੋਈ ਆਸ ਹੈ ਨਹੀਂ, ਦਲਬੀਰ ਨੇ ਸਾਨੂੰ ਕਿਹਾ। ਉਹਨਾਂ ਨੇ ਅੱਗੇ ਕਿਹਾ ਕਿ ਜਦੋਂ ਮੈਂ ਜਾਣਕਾਰੀ GMADA ਤੋਂ ਮੰਗੀ, ਇਹਨਾਂ ਨੇ ਜਾਣਕਾਰੀ ਦੇਣ ਤੋਂ ਨਾ ਕੀਤੀ, ਆਰ ਟੀ ਆਈ ਪਾਈ, ਨਹੀਂ ਜਾਣਕਾਰੀ ਦਿੱਤੀ। ਮੈਂ ਅੱਗੇ ਉੱਪਰ ਜਾ ਕੇ ਇਨਫੋਰਮੇਸ਼ਨ ਕਮਿਸ਼ਨਰ ਤੋਂ ਆਦੇਸ਼ ਲੈ ਕੇ ਸਾਰੇ ਦਸਤਾਵੇਜ਼ ਇਕੱਠੇ ਕੀਤੇ। ਇੱਥੋਂ ਇਹ ਸਾਬਤ ਹੁੰਦਾ, ਦਲਬੀਰ ਨੇ ਕਿਹਾ, ਕਿ GMADA ਦੇ ਮੌਜੂਦਾ ਅਧਿਕਾਰੀ ਪੁਰਾਣੇ ਅਧਿਕਾਰੀਆਂ ਨੂੰ ਬਚਾ ਰਹੇ ਨੇ, ਪ੍ਰੋਟੈਕਟ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਵੱਲੋਂ ਜਾਂਚ ਖੁਦ ਕਰਨੀ ਚਾਹੀਦੀ ਸੀ, ਨਾ ਕਿ GMADA ਨੂੰ ਬਦਲਣੀ ਚਾਹੀਦੀ ਸੀ। ਦੋਸਤੋ, ਇੱਥੇ ਮੈਂ ਦੁਹਰਾਉਣਾ ਚਾਹੂੰਗਾ ਕਿ ਕੁਝ ਮਹੀਨਿਆਂ ਦੇ ਵਿੱਚ ਅਸੀਂ ਵੇਖਿਆ ਕਿ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਪ੍ਰਤੀ ਰਵੱਈਆ ਠੀਕ ਨਹੀਂ। ਅਸੀਂ ਸਭ ਤੋਂ ਪਹਿਲਾਂ ਇੱਕ ਇਸ਼ੂ ਰੇਜ਼ ਕੀਤਾ ਸੀ ਬਠਿੰਡਾ ਦੇ ਵਿੱਚ, ਉਸ ਵਕਤ ਦੀ ਏਡੀਸੀ ਵੱਲੋਂ ਐਲਓਆਈ ਦੇ ਆਧਾਰ ਤੇ ਜ਼ਮੀਨ ਖਰੀਦੀ ਕਿਸਾਨ ਵੱਲੋਂ, ਜਿਸ ਦਾ ਨਾਮ ਮਨਦੀਪ ਸਿੰਘ ਸੀ, ਉਸ ਤੇ ਸਟੈਂਪ ਡਿਊਟੀ ਲਾਤੀ ਗਈ ਸੀ। ਫਿਰ ਦੂਜਾ ਮਸਲਾ ਪਟਿਆਲੇ ਦਾ ਆਇਆ ਸੀ, ਜਿੱਥੇ ਕਿਸਾਨ ਤੇ ਫਿਰ ਸਟੈਂਪ ਡਿਊਟੀ ਲਾਤੀ ਗਈ ਸੀ, ਜਦੋਂ ਕਿ ਲੈਂਡ ਪੂਲਿੰਗ ਸਕੀਮ ਤਹਿਤ ਸਟੈਂਪ ਡਿਊਟੀ ਇਹਨਾਂ ਕਿਸਾਨਾਂ ਤੇ ਲੱਗ ਸਕਦੀ ਨਹੀਂ। ਤੇ ਫਿਰ ਅਸੀਂ ਤੁਹਾਨੂੰ ਮਸਲਾ ਇੱਕ ਹੋਰ ਲਿਆਂਦਾ ਸੀ ਤੁਹਾਡੀ ਨਜ਼ਰ 'ਚ, ਉਹ ਸੀਗਾ ਦਲਿਤਾਂ ਦੇ ਜਾਲੀ ਸਰਟੀਫਿਕੇਟ ਬਣਾਉਣ ਦਾ। ਉਹਦੇ ਵਿੱਚ ਵੀ ਹਜੇ ਪੂਰੀ ਗੱਲ ਸਾਹਮਣੇ ਨਹੀਂ ਆਈ। ਕੁਝ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਆ, ਜਿਹੜੇ ਲੋਕਾਂ ਦੀਆਂ ਸ਼ਿਕਾਇਤਾਂ ਕੀਤੀਆਂ ਹੋਈਆਂ ਨੇ ਉਹਨਾਂ ਦਾ ਰਿਕਾਰਡ ਹਜੇ ਸਰਕਾਰੀ ਮਹਿਕਮੇ ਕੁਝ ਅਧਿਕਾਰੀਆਂ ਦੇ ਦਬਾਅ ਤੋਂ ਡਰਦੇ ਹੋਏ ਸਪਲਾਈ ਨਹੀਂ ਕਰ ਰਹੇ। ਉਹਨਾਂ ਦੀਆਂ ਰਿਪੋਰਟਾਂ ਪਿਛਲੇ ਤਿੰਨ ਮਹੀਨਿਆਂ ਤੋਂ ਉੱਪਰ ਹਜੇ ਪੈਂਡਿੰਗ ਨੇ। ਅਸੀਂ ਵੇਖ ਰਹੇ ਹਾਂ ਕਿ ਜਿਹੜੇ ਲੋਕ ਅਨਅਵੇਅਰ ਨੇ, ਜਿਹੜੇ ਲੋਕ ਕਮਜ਼ੋਰ ਨੇ, ਜਿਵੇਂ ਕਿਸਾਨ ਅਨਅਵੇਅਰ ਆ, ਦਲਿਤ ਕਮਜ਼ੋਰ ਆ, ਉਹਨਾਂ ਤੇ ਪ੍ਰਸ਼ਾਸਨਿਕ ਅਧਿਕਾਰੀ ਧੱਕਾ ਕਰਦੇ ਆ, ਉਹਨਾਂ ਦੀ ਖੱਜਲ ਖੁਆਰੀ ਹੁੰਦੀ ਆ, ਉਹਨਾਂ ਨੂੰ ਅਦਾਲਤਾਂ ਦੇ ਵਿੱਚ ਜਾ ਕੇ ਇਨਸਾਫ ਦੀ ਗੁਹਾਰ ਲਾਉਣੀ ਪੈਂਦੀ ਆ। ਖੈਰ, ਇਸ ਖਬਰ ਤੋਂ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਹਰ ਮਸਲਿਆਂ ਤੇ ਨਜ਼ਰ ਬਣਾਈ ਰੱਖਾਂਗੇ ਜਿੱਥੇ ਕਮਜ਼ੋਰ ਗਰੀਬ ਉਹਨਾਂ ਦੇ ਉੱਤੇ ਅਤਿਆਚਾਰ ਜਾਂ ਉਹਨਾਂ ਨਾਲ ਧੱਕਾ ਹੁੰਦਾ ਨਜ਼ਰ ਆਉਂਦਾ ਹੋਵੇ। ਅੰਤ ਦੇ ਵਿੱਚ ਤੁਹਾਨੂੰ ਕੁਝ ਕਾਗਜ਼ ਵਿਖਾ ਦਿੰਦੇ ਹਾਂ। ਇਹ ਪਹਿਲੀ ਚਿੱਠੀ ਤੁਸੀਂ ਵੇਖੋ, ਜਿਹੜੀ ਕਿ ਵਿਜੀਲੈਂਸ ਬਿਊਰੋ ਵੱਲੋਂ ਟਰਾਂਸਫਰ ਲੈਟਰ ਜਾਰੀ ਕੀਤੀ ਗਈ GMADA ਨੂੰ। ਇਹ ਜਾਰੀ ਕੀਤੀ ਆ ਪੀਪੀਐਸ ਆਫੀਸਰ ਦਿਗ ਵਿਜੇ ਕਪਿਲ ਵੱਲੋਂ। ਤੇ ਫਿਰ ਅਗਲੀ ਚਿੱਠੀ ਤੁਸੀਂ ਵੇਖੋਗੇ, ਕਾਗਜ਼ ਵੇਖੋਗੇ, ਸ਼ਿਕਾਇਤਕਰਤਾ ਦਲਬੀਰ ਸਿੰਘ ਦੀ ਕੰਪਲੇਂਟ ਆ। ਇਸ ਤੋਂ ਬਾਅਦ ਤੁਸੀਂ ਵੇਖੋਗੇ ਇੱਕ ਉਹ ਐਲ ਓ ਆਈ ਦਾ ਸੈਂਪਲ ਜਿਹੜਾ ਕਿ ਜਾਲੀ ਬੰਦੇ ਆਪਣੇ ਹੱਕ ਦੇ ਵਿੱਚ ਕਰਵਾ ਕੇ ਲੈ ਗਏ ਨੇ। ਇਸ ਕਿਸਮ ਦੀ ਪੂਰੀ ਫਾਈਲ ਸਾਡੇ ਕੋਲ ਮੌਜੂਦ ਆ, ਜਿਹੜੀ ਕਿ ਅਸੀਂ ਪੰਜਾਬ ਸਰਕਾਰ ਨੂੰ ਕੁਝ ਕਾਗਜ਼ ਭੇਜ ਦਿੱਤੇ ਨੇ WhatsApp ਰਾਹੀਂ ਤੇ ਬਾਕੀ ਰਹਿੰਦੇ ਕਾਗਜ਼ ਸਵੇਰੇ ਟਰਾਂਸਫਰ ਕਰਤੇ ਜਾਣਗੇ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।